ਅੱਜ ਹੀ ਮੇਰੀ ਤੜਕੇ ਅਧਿਕਾਰੀਆਂ ਨਾਲ ਫੇਰ ਗੱਲ ਹੋਈ, ਆਗੂਆਂ ਦੀ ਵੀ ਗੱਲ ਹੋਈ ਹੈ ਵੀ ਤੁਹਾਡਾ ਬੰਦਾ ਭਾਈ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਛੱਡ ਦਿਆਂਗੇ। ਆਪਾਂ ਦੁਬਾਰਾ ਗੱਲ ਕਰਦੇ ਆਂ ਨਹੀਂ ਇੱਥੋਂ ਤਿਆਰ ਆ ਅਗਲਾ ਪ੍ਰੋਗਰਾਮ ਦੇਣ ਨੂੰ। ਹੁਣ ਇੱਕ ਪਾਸਾ ਹੋਊਗਾ, ਇਹ ਨਹੀਂ ਗੱਲ ਹੈਗੀ ਵੀ ਆਹ ਐ ਹੋ ਗਿਆ, ਟਾਈਮ ਲੈ ਕੇ ਟਾਈਮ ਜਿਹੜਾ ਦੇਣਾ ਸੀ ਦੇਤਾ, ਹੋ ਗਿਆ ਟਾਈਮ ਲੈ ਕੇ ਟਾਈਮ ਜਿਹੜਾ ਦੇਣਾ ਸੀ ਦੇਤਾ। ਤਿੰਨ ਤਰੀਕ ਨੂੰ ਆਪਾਂ ਇਕੱਠ ਰੱਖਿਆ, ਤੁਸੀਂ ਪਹੁੰਚੇ ਸਾਰੇ। ਉੱਥੇ ਸੱਤ ਅੱਠ ਅਫਸਰ ਖੜੇ ਆ। ਸਭ ਤੋਂ ਪਹਿਲਾਂ ਉੱਥੇ ਸਪੈਸ਼ਲ ਡੀਜੀਪੀ ਅਰਪਨ ਸ਼ੁਕਲਾ ਖੜਾ ਹੈ, ਏਡੀਜੀਪੀ ਜਸਕਰਨ ਸਿੰਘ ਖੜਾ ਹੈ, ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਖੜਾ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਖੜਾ ਹੈ, ਐਸਐਸਪੀ ਬਰਨਾਲਾ ਖੜਾ ਹੈ, ਐਸਐਸਪੀ ਸੰਗਰੂਰ ਖੜਾ, ਐਸਐਸਪੀ ਬਠਿੰਡਾ ਖੜਾ ਹੈ, ਡੀਸੀ ਸੰਗਰੂਰ ਖੜਾ ਹੈ। ਅੱਠ ਬੰਦੇ ਖੜੇ ਆ, ਅੱਠ ਅਫਸਰ ਖੜੇ ਆ, ਸੱਤ ਆਈਪੀਐਸ ਹੈ, ਇੱਕ ਆਈਏਐਸ ਹੈ। ਅੱਠ ਅਫਸਰਾਂ ਦੇ ਵਿੱਚ ਬਹਿ ਕੇ ਗੱਲ ਤੈਅ ਹੁੰਦੀ ਹੈ ਵੀ ਤੁਹਾਡਾ ਬੰਦਾ ਦਸ ਤਰੀਕ ਨੂੰ ਭਾਈ ਛੱਡ ਦਾਂਗੇ, ਆਹ ਲਿਖਤੀ ਵੀ ਲੈ ਲਓ। ਤੇ ਆਹ ਤੁਹਾਡੇ ਕੋਲੇ ਆ ਕੇ ਏਡੀਜੀਪੀ ਜਸਕਰਨ ਸਿੰਘ ਬੋਲਦਾ ਕਿ ਦਸ ਤਰੀਕ ਤੱਕ ਤੁਹਾਡਾ ਬੰਦਾ ਬਿਨਾਂ ਸ਼ਰਤ ਰਿਹਾ ਕਰ ਦਿਆਂਗੇ। ਦਸ ਤੱਕ ਆਪਾਂ ਨਹੀਂ ਬੋਲੇ। ਦਸ ਤਰੀਕ ਨੂੰ ਸਵੇਰੇ ਦਸ ਵਜੇ ਮੀਟਿੰਗ ਹੁੰਦੀ ਆ ਡੀਐਸਪੀ ਐਸਐਸਪੀ ਬਠਿੰਡੇ ਦੇ ਨਾਲ, ਸਾਰੇ ਕਿਸਾਨ ਆਗੂ ਹੁੰਦੇ ਆ, ਅਸੀਂ ਵੀ ਪਹੁੰਚਦੇ ਆ। ਕਹਿੰਦੇ ਜੀ ਕਹਿੰਦੇ ਜੀ ਤੁਹਾਡਾ ਬੰਦਾ ਅਸੀਂ ਛੱਡ ਦਿਆਂਗੇ ਜੀ ਅੱਜ। ਅੱਛਾ ਠੀਕ ਆ ਜੀ, ਛੱਡ ਦਿਓ। ਦਸ ਤਰੀਕ ਲੰਘ ਜਾਂਦੀ ਹੈ, ਆਪਾਂ ਦਸ, ਗਿਆਰਾਂ, ਬਾਰਾਂ ਵਜੇ ਤੱਕ ਉਡੀਕਦੇ ਆ, ਬੰਦਾ ਨਹੀਂ ਛੱਡਿਆ ਜਾਂਦਾ। ਇਹਦਾ ਮਤਲਬ ਵਾਅਦੇ ਤੋਂ, ਜ਼ਬਾਨ ਤੋਂ ਮੁਨਕਰ ਹੋਏ ਆ। ਕੱਲ ਗੱਲ ਚੱਲਦੀ ਹੈ ਕਿ ਛੁੱਟੀ ਸੀ ਜੀ ਵਾਰ ਤੇ ਐਤਵਾਰ ਦੀ, ਤੁਹਾਡਾ ਬੰਦਾ ਸੋਮਵਾਰ ਨੂੰ ਛੱਡ ਦਿਆਂਗੇ। ਅਸਾਂ ਕੋਈ ਗੱਲ ਨਹੀਂ, ਸੋਮਵਾਰ ਨੂੰ ਛੱਡ ਦਿਓ। ਅੱਜ ਸੋਮਵਾਰ ਹੈ ਤੇ ਕੱਲ ਤੁਹਾਨੂੰ ਸੱਦਾ ਦਿੱਤਾ ਸੀ ਭਾਈ ਸੋਮਵਾਰ ਨੂੰ ਭਾਨੇ ਦੇ ਪਿੰਡ kotduna ਇਕੱਠੇ ਹੋਣਾ। ਜੇ ਨਹੀਂ ਬੰਦਾ ਛੱਡਿਆ ਜਾਂਦਾ ਇੱਥੋਂ ਹੀ ਐਲਾਨ ਕਰਨਾ, ਇੱਥੋਂ ਹੀ ਤੁਰਨਾ। ਇਹ ਨਹੀਂ ਵੀ ਪਰਸੋਂ ਕਰਾਂਗੇ ਜਾਂ ਕੱਲ ਨੂੰ ਕਰਾਂਗੇ, ਚੌਥੇ ਕਰਾਂਗੇ। ਮੌਕੇ ਦੇ ਉੱਤੇ ਫੈਸਲਾ ਲੈਣਾ ਵੀ ਕਿਹੜੀ ਸੜਕ ਵੱਲ ਵਧਣਾ ਕਿ ਕਿਹੜੇ ਰੇਲ ਦੀ ਲੀਹ ਵੱਲ ਵਧਣਾ, ਕਿਹੜੇ ਹਾਈ ਵੱਲ ਹਾਈਵੇ ਵੱਲ ਵਧਣਾ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਹੁਣ ਜੇ ਮੰਨ ਲਓ ਕਿ ਬੰਦਾ ਇੱਥੇ ਜ਼ਬਾਨ ਕਰਨ ਆਊਗਾ ਵੀ ਰੁਕੋ ਯਾਰ ਕੋਈ ਗੱਲ ਨਹੀਂ, ਅਸੀਂ ਹੱਲ ਕਰ ਦਿਆਂਗੇ, ਕੱਲ ਨੂੰ ਕਰ ਦਿਆਂਗੇ, ਪਰਸੋਂ ਕਰ ਦਿਆਂਗੇ। ਆਪਾਂ ਪੁੱਛਾਂਗੇ ਭਾਈ ਪਹਿਲਾਂ ਵਾਲੀ ਜ਼ਬਾਨ ਤੇ ਖੜ ਗਏ। ਚਲੋ ਅਸੀਂ ਫੇਰ ਵੀ ਇਹ ਗੱਲ ਉੱਤੇ ਰੱਖੀ ਗੱਲ ਵੀ ਤੁਸੀਂ ਕਹਿੰਦੇ ਬਾਰ ਐਤਵਾਰ ਦੀ ਛੁੱਟੀ ਹੈ, ਅਸੀਂ ਮੰਨ ਲਿਆ ਛੁੱਟੀ ਹੈ ਭਾਈ। ਵੈਸੇ ਤਾਂ ਇਹ ਬੁੱਧੂ ਬਣਾਉਣ ਵਾਲੀ ਗੱਲ ਹੈ, ਛੁੱਟੀ ਵਾਲੇ ਦਿਨ ਵੀ ਜੱਜ ਬੈਠਦਾ।
ਜੇ ਇੱਥੇ ਇਹ ਵੱਡੇ ਵੱਡੇ ਫੈਸਲੇ, ਜਦੋਂ ਫੈਸਲਾ ਆਇਆ ਰਾਮ ਮੰਦਿਰ ਤੇ ਅਯੁੱਧਿਆ ਦਾ, ਰਾਤ ਨੂੰ ਵੀ ਸੁਪਰੀਮ ਕੋਰਟ ਲੱਗੀ ਸੀ ਰਾਤ ਨੂੰ ਦੋ ਵਜੇ। ਬਾਰ ਵਾਲੇ ਦਿਨ ਵੀ ਜੱਜ ਬੈਠਦਾ ਤੇ ਐਤਵਾਰ ਵਾਲੇ ਦਿਨ ਜਮਾਂ ਛੁੱਟੀ ਹੁੰਦੀ ਹੈ ਪੂਰਨ ਤੌਰ ਤੇ ਉੱਤੇ, ਉੱਤੇ ਵੀ ਜੱਜ ਬੈਠਦਾ ਹੁੰਦਾ। ਉੱਤੇ ਵੀ ਮੈਂ ਦੇਖਿਆ ਕਈ ਵਾਰੀ ਬੰਦਿਆਂ ਨੂੰ, ਮੈਨੂੰ ਖੁਦ ਇੱਕ ਵਾਰੀ ਫੜਿਆ, ਮੈਨੂੰ ਐਤਵਾਰ ਨੂੰ ਜੱਜ ਦੇ ਘਰੇ ਪੇਸ਼ ਕੀਤਾ ਗਿਆ ਸੀਗਾ ਬਠਿੰਡੇ, ਉੱਥੋਂ ਪੇਸ਼ ਕਰਕੇ ਮੈਨੂੰ ਜੇਲ੍ਹ 'ਚ ਛੱਡਿਆ ਗਿਆ ਸੀਗਾ। ਸੋ ਇਹ ਤਾਂ ਬਹਾਨੇਬਾਜ਼ੀ ਹੁੰਦੀ ਹੈ ਕਿ ਜੀ ਇਹ ਤਾਂ ਬਾਰ ਨੂੰ ਛੁੱਟੀ ਹੈ ਜਾਂ ਐਤਵਾਰ ਦੀ ਛੁੱਟੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਮੰਨ ਲੈਂਦੇ ਆ ਕਿ ਭਾਈ ਛੁੱਟੀ ਹੈ, ਪਰ ਆਪਾਂ ਅੱਜ ਦਾ ਸਮਾਂ ਦਿੱਤਾ ਸੀ। ਹੁਣ ਅੱਜ ਹੀ ਮੇਰੀ ਤੜਕੇ ਅਧਿਕਾਰੀਆਂ ਨਾਲ ਫੇਰ ਗੱਲ ਹੋਈ, ਆਗੂਆਂ ਦੀ ਵੀ ਗੱਲ ਹੋਈ ਹੈ ਵੀ ਤੁਹਾਡਾ ਬੰਦਾ ਭਾਈ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਛੱਡ ਦਿਆਂਗੇ। ਕੋਈ ਗੱਲ ਨਹੀਂ, ਹੁਣ ਸਮਾਂ ਜਿਹੜਾ ਸਾਢੇ ਬਾਰਾਂ ਹੋਣ ਵਾਲੇ ਆ, ਆਪਾਂ ਦੁਬਾਰਾ ਗੱਲ ਕਰਦੇ ਆਂ। ਨਹੀਂ ਇੱਥੋਂ ਤਿਆਰ ਆ ਅਗਲਾ ਪ੍ਰੋਗਰਾਮ ਦੇਣ ਨੂੰ? ਇਹ ਨਾ ਹੋਵੇ ਵੀ ਅਸੀਂ ਤਾਂ ਉਹੀ ਆਏ ਸੀ ਗੇੜਾ ਕੱਢਣ ਤੇ ਆਪਾਂ ਇੱਧਰ ਉੱਧਰ ਨੂੰ ਹੋ ਲਗੇ। ਫਿਰ ਇੱਥੋਂ ਤਿਆਰ ਰਹਿਣਾ। ਹੁਣ ਹੁਣ ਇੱਕ ਪਾਸਾ ਹੋਊਗਾ, ਇਹ ਨਹੀਂ ਗੱਲ ਹੈਗੀ ਵੀ ਆਹ ਐ ਹੋ ਗਿਆ ਟਾਈਮ ਲੈ ਕੇ, ਟਾਈਮ ਜਿਹੜਾ ਦੇਣਾ ਸੀ ਦੇਤਾ। ਕੋਈ ਗੱਲ ਮੈਂ ਛੁੱਟੀ ਕਰਕੇ ਇਹਨਾਂ ਦੇ ਵੀ ਗੱਲ ਤੇ ਵੀ ਚਲੋ ਠੀਕ ਆ, ਤੁਸੀਂ ਕਹਿੰਦੇ ਛੁੱਟੀ ਆ, ਕੋਈ ਗੱਲ ਨਹੀਂ ਯਾਰ, ਸੋਮਵਾਰ ਤੱਕ ਦਾ ਦਿਨ ਤੁਹਾਨੂੰ ਦੇਤਾ।